ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਇੱਥੇ ਹੈਗਾ ਜੀ ਸਵੇਰ 4:30 ਦਾ ਟਾਈਮ। ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਆਪਾਂ 4:15 ਉੱਠਦੇ ਆ। ਚਾਹ ਕਰ ਲਈ ਤੇ ਮੱਝਾਂ ਦਾ ਗੋਹਾ ਗੂਹਾ ਖਿੱਚਤਾ ਤੇ ਆਪਾਂ ਅੱਗੇ ਕਰਦੇ ਹਾਂ ਹੁਣ ਵਲੌਗ ਕੰਟੀਨਿਊ, ਕਿਉਂਕਿ ਕਈ ਭੈਣਾਂ ਦੇ ਕਮੈਂਟ ਆਏ ਸੀ ਨਾ ਤੁਸੀਂ ਵੀ ਸਵੇਰ ਵਾਲਾ ਵਲੌਗ ਪਾਓ। ਕਾਫੀ ਟਾਈਮ ਹੋ ਗਿਆ ਪਾਇਆ ਨਹੀਂ ਸੀ, ਸੋਚਿਆ ਵੀ ਅੱਜ ਵੀ ਪਾ ਦਈਏ ਆਪਾਂ। ਇਹ ਵੀ ਮੈਨੂੰ ਦੇਖ ਕੇ ਸਾਰੀਆਂ ਖੜੀਆਂ ਹੋ ਗਈਆਂ। ਤੇ ਬਸ ਹੁਣ ਪਾਉਣੇ ਇਹਨਾਂ ਨੂੰ ਕੱਖ ਪੱਠਾ ਆਪਾਂ। ਵਹਿੜ ਉੱਥੇ ਅੰਦਰ ਬੈਠੀ ਆ, ਦੂਜੀਆਂ ਬਾਹਰ ਸੀ, ਇੱਕ ਆਹ ਮੱਝ ਅੰਦਰ ਹੈ, ਉਹ ਬਾਹਰ ਖੜੀ ਆ। ਤੇ ਆਪਾਂ ਪਾਉਣੇ ਆ ਕੱਖ ਹੁਣ ਇਹਨਾਂ ਨੂੰ। ਚਾਹ ਪਾਈ ਪਈ ਆ, ਚਾਹ ਪੀ ਲਈਏ। ਤੇ ਪਲੀਜ਼ ਹੈ ਨਾ, ਇੰਨੀ ਮਿਹਨਤ ਕਰਦੇ ਆ ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਹੋਰ ਕਮੈਂਟ ਆਇਆ ਸੀਗਾ ਵੀ ਸਾਡੀ ਮੱਝ ਆ, ਪਤਾ ਨਹੀਂ ਵਾਰ-ਵਾਰ ਰਿਪੀਟ ਹੁੰਦੀ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਆਪਾਂ ਨੂੰ ਵੀ ਇੱਕ ਡਾਕਟਰ ਨੇ ਦੱਸਿਆ, ਉਹ ਮੇਰਾ ਕਲਾਸਮੇਟ ਹੀ ਹੈ, ਉਹ ਕਹਿੰਦਾ ਵੀ ਮੇਰੀ ਵੀਡੀਓ ਪਾਇਓ ਵੀ ਉਹ ਗਾਰੰਟੀ ਨਾਲ ਦਵਾਈ ਦਿੰਦੇ ਨੇ। ਉਹ ਵੀਡੀਓ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਵੀ ਜਿਹਦਾ ਕੋਈ ਪਸ਼ੂ ਹੈ ਨਾ ਵਾਰ-ਵਾਰ ਰਿਪੀਟ ਹੁੰਦਾ ਤੇ ਉਹ ਦਵਾਈ ਦਿੰਦੇ ਆ ਪੂਰੀ 100% ਗਾਰੰਟੀ ਨਾਲ। ਤੇ ਆਪਾਂ ਉਹ ਪਾਵਾਂਗੇ ਹੁਣ ਵੀਡੀਓ। ਤੇ ਆਪਣੇ ਵਾਲੀ ਵੀਡੀਓ ਨੂੰ ਵੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਵਿਆਹ ਵਾਲੀਆਂ ਵੀਡੀਓ ਉਹਨਾਂ ਨੂੰ ਵੀ ਤੁਸੀਂ ਬਹੁਤ ਘੱਟ ਦਿੰਦੇ ਹੋ, ਇਹ ਤੁਹਾਡੀ ਮਾੜੀ ਗੱਲ ਹੈ। ਚਲੋ ਹੁਣ ਤੁਸੀਂ ਮੇਰੀ ਨਾਨ ਸਟਾਪ ਕੰਮ ਵਾਲੀ ਵੀਡੀਓ ਦੇਖੋ, ਨਾਨ ਸਟਾਪ ਲਾਈਫ। ਇਸ ਵੇਲੇ ਤਾਂ ਸਾਰੇ ਕੰਮ ਬਿਨਾਂ ਰੁਕੇ ਹੀ ਚੱਲਦੇ ਨੇ। ਚਲੋ ਜੀ, ਕਰਦੇ ਹਾਂ ਵਲੌਗ ਅੱਗੇ ਕੰਟੀਨਿਊ।
ਹਾਂਜੀ, ਆਪਾਂ ਚਾਹ ਪੀ ਲਈ ਕਰਕੇ, 4:15 ਉੱਠੇ ਸੀ, ਬਸ ਚਾਹ ਪਾਣੀ ਕਰ ਲਿਆ, ਪੀ ਲਿਆ ਅਤੇ ਫਿਰ ਹੁਣ ਪਾਉਣ ਲੱਗ ਗਏ ਕੱਖ। ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਵੀ ਇਹ ਪੱਠੇ ਪਾਉਣੇ ਹੁੰਦੇ ਹਾਂ, ਫਿਰ ਧਾਰਾਂ ਚੋ ਕੇ ਫਿਰ ਗੋਹਾ ਸਿੱਟਦੇ ਹੁੰਦੇ ਹਾਂ। ਅਤੇ ਸਾਡਾ ਆਇਆ ਹੋਇਆ ਸੀ ਦੋਹਤਾ, ਮੈਨੂੰ ਕਹਿੰਦਾ ਕਿ ਸ਼ਾਮ ਨੂੰ ਕਹਿ ਕੇ ਪਿਆ, ਕਹਿੰਦਾ ਮਾਮੀ ਮੈਂ ਸਵੇਰੇ ਵਲੌਗ ਬਣਾ ਦੂੰ ਤੇਰਾ। ਮੈਂ ਕਿਹਾ ਚੱਲ ਵਧੀਆ, ਮੈਂ ਕਿਹਾ ਮੈਨੂੰ ਕਮੈਂਟ ਵੀ ਆਉਂਦੇ ਆ ਵੀ ਤੁਸੀਂ ਸਵੇਰ ਵਾਲਾ ਵਲੌਗ ਬਣਾਓ ਕਿਤੇ, ਅਤੇ ਮੈਨੂੰ ਕਹਿੰਦਾ ਮੈਂ ਬਣਾਊਂ।
ਮੈਂ ਕਿਹਾ ਠੀਕ ਆ। ਅਤੇ ਜਦੋਂ ਬਸ ਸਵੇਰੇ ਉਠਾਇਆ, ਬਸ ਕੰਮ ਕਰਦੀ ਨੂੰ ਦੇਖੀ ਜਾਵੇ, ਜਦੋਂ ਸਾਰੇ ਕੰਮ ਧੰਦੇ ਮੈਂ ਕਰੀ ਜਾਵਾਂ। ਕਹਿੰਦਾ ਮਾਮੀ ਇੰਨਾ ਕੰਮ ਅਤੇ ਕਿਵੇਂ ਕਰਦੀ ਹੈ ਕਹਿੰਦਾ ਤੂੰ। ਅਤੇ ਮੈਂ ਕਿਹਾ ਬਈ ਤੈਨੂੰ ਸਰਦਾ, ਕਿਉਂਕਿ ਵੀਰੇ ਉਹ ਹੈਗਾ ਆਰਮੀ 'ਚ ਦੋਹਤਾ ਸਾਡਾ, ਅਤੇ ਉਹ ਆਰਮੀ 'ਚ ਆ। ਮੈਂ ਕਿਹਾ ਬਈ ਤੈਨੂੰ ਤਾਂ ਚੜ੍ਹੇ ਮਹੀਨੇ 65-70 ਹਜ਼ਾਰ ਰੁਪਈਆ ਤਨਖਾਹ ਆ ਜਾਂਦੀ ਆ, ਅਤੇ ਅਸੀਂ ਤਾਂ ਵਿਚਾਰਿਆਂ ਨੇ ਇਹਨਾਂ ਨਾਲ ਹੀ ਟਾਈਮ ਪਾਸ ਕਰਨਾ। ਅਤੇ ਜੇ ਕੋਈ ਮੀਂਹ ਕਣੀ 'ਚ ਖੜ੍ਹੀ ਰਹਿ ਜਾਏ ਤਾਂ ਸਾਡੇ ਵਰਗੇ ਨੂੰ ਸੰਸਾ ਹੋ ਜਾਂਦਾ ਵੀ ਹਾਏ ਭਿੱਜ ਗਈਆਂ, ਇਹ ਦੁੱਧ ਘੱਟ ਦੇਣਗੀਆਂ। ਜੇ ਕੋਈ ਧੁੱਪੇ ਖੜ੍ਹੀ ਰਹਿ ਗਈ ਤਾਂ ਹਾਏ ਹੌਂਕਦੀਆਂ ਨੇ, ਫੇਰ ਦੁੱਧ ਘੱਟ ਦੇਣਗੀਆਂ, ਐਂ ਹੋ ਜੂਗਾ, ਕੋਈ ਬਿਮਾਰ ਨਾ ਹੋ ਜੇ। ਅਤੇ ਜੇ ਦੁੱਧ ਘੱਟ ਦੇਣਗੀਆਂ ਤਾਂ ਬਸ ਆਪਣਾ ਕਬੀਲਦਾਰੀ ਵਾਲਾ ਸਾਰਾ ਢਾਂਚਾ ਹੀ ਹਿੱਲ ਜਾਂਦਾ। ਜਿਹੜੇ ਹੈ ਨਾ ਵੀ ਦੁੱਧ ਵੀ ਵੇਚਦੇ ਨੇ, ਪਾਉਂਦੇ ਨੇ, ਬਈ ਉਹਨਾਂ ਨੂੰ ਪਤਾ ਹੈ ਨਾ, ਜਿਹੜੇ ਦੁੱਧ ਨਾਲ ਹੀ ਕਬੀਲਦਾਰੀ ਤੋਰਦੇ ਨੇ, ਵੀ ਇੱਕ ਵਾਰੀ ਬਸ ਥੋੜ੍ਹਾ ਜਿਹਾ ਉਹ ਹੋ ਜੇ ਨਾ ਵੀ ਐਂ ਹੋ ਜੇ ਦੁੱਧ ਘੱਟ ਗਿਆ, ਅਤੇ ਬਸ ਨਾਲ ਦੀ ਨਾਲ ਹੀ ਹਿੱਲ ਜਾਂਦਾ ਕਬੀਲਦਾਰੀ ਵਾਲਾ ਢਾਂਚਾ ਤਾਂ ਆਪਣਾ। ਫਿਰ ਮੈਂ ਆਖਿਆ ਭਾਈ ਤੈਨੂੰ ਤਾਂ ਸੁਰ ਵੀ ਸਰਦਾ ਗਾ, ਤੂੰ ਤਾਂ ਤਾਂ ਕਹਿਣਾ। ਮੈਂ ਕਿਹਾ ਮੇਰੇ ਵਰਗੀ ਨੂੰ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ। ਕਹਿੰਦਾ ਮਾਮੀ ਐਂ ਕਾਹਤੋਂ ਕਹਿੰਦੇ ਆ ਵੀ ਸਿਰ ਖੁਰਕਣ ਦੀ ਵਿਹਲ ਨਹੀਂ, ਕਿਉਂ ਕਹਿੰਦੇ ਹੁੰਦੇ ਆ? ਮੈਂ ਕਿਹਾ ਹੋਰ ਬਈ ਕਹਿਣਾ ਹੀ ਆ ਵੀ ਜਦੋਂ ਮੇਰੇ ਵਰਗੀ ਜਦੋਂ ਕਿ ਜਿੱਦੇ ਕੇਸੀ ਨਹਾਉਂਦੀ ਆ, ਭਲਾ ਹਫ਼ਤੇ ਤੋਂ ਨਹਾਵੇ, ਭਲਾ ਵੀ 4-5 ਦਿਨਾਂ ਤੋਂ ਨਹਾਵੇ, ਉੱਦੇ ਸਿਰ ਵਾਹੁੰਦੀ ਆ, ਮੁੜ ਕੇ ਨਹੀਂ ਸਿਰ ਨਹੀਂ ਵਾਹੁੰਦੇ। ਸ਼ਾਮ ਨੂੰ ਬਸ ਰਬੜ ਬੈਂਡ ਢਿੱਲਾ ਕਰ ਲੈਂਦੇ ਹਾਂ, ਕਿਉਂਕਿ ਮੈਨੂੰ ਸਰਵਾਈਕਲ ਪ੍ਰੋਬਲਮ ਆ, ਫਿਰ ਉਹਦੇ ਨਾਲ ਸਾਰੇ ਸਿਰ 'ਚ ਚੀਸਾਂ ਪੈਂਦੀਆਂ। ਸਵੇਰੇ ਉੱਠ ਕੇ ਫੇਰ ਰਬੜ ਬੈਂਡ ਕੱਸ ਲੈਂਦੀ ਹਾਂ, ਚਲੋ ਜੀ ਵਾਹਿਆ ਗਿਆ ਸਿਰ। ਸਿਰ ਸੁਰ ਤਾਂ ਸੱਚੀ ਮੁੱਚੀ ਆਪਾਂ ਘੱਟ ਘੁੱਟ ਹੀ ਵਾਹੁੰਦੇ ਹਾਂ। ਇਹੋ ਜਿਹੀ ਆ ਬਈ ਸਾਡੀ ਰੁਲੀ ਖੁਲੀ ਜ਼ਿੰਦਗੀ, ਅਤੇ ਆਪਾਂ ਇਹੋ ਜਿਹੀ ਰੁਲੀ ਖੁਲੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ ਜਿੱਥੇ ਪਰਮਾਤਮਾ ਨੇ ਰੱਖਿਆ। ਜਿਨ੍ਹਾਂ ਦੇ ਵਿਚਾਰਿਆਂ ਦੇ ਹੈ ਨਾ ਕੁਛ ਵੀ ਨਹੀਂ, ਵੀ ਜਿਹੜੇ ਮਾੜੇ ਮੰਗਤੇ ਫਿਰਦੇ ਹੁੰਦੇ ਆ ਨਾ, ਉਹ ਵੀ ਚੱਲ ਟਾਈਮ ਪਾਸ ਕਰਦੇ ਆ। ਅਤੇ ਇਹਨੇ ਫਸਾ ਰੱਖਿਆ ਸੀ ਸੰਗਲ, ਦੇਖੋ ਕਿੰਨਾ ਭੀੜਾ, ਜਮਾਂ ਗਲ ਨਾਲ ਲਾਈ ਬੈਠੀ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ। ਆਪਾਂ ਹੁਣ ਇਹਨੂੰ ਕਰਦੇ ਹਾਂ ਸੈੱਟ। ਅਤੇ ਇੱਕ ਇਹਨਾਂ ਦਾ ਇਹ ਪੰਗਾ, ਅਤੇ ਇਹ 'ਚ ਕਿਉਂਕਿ ਨਟ ਕੱਸਿਆ ਹੁੰਦਾ ਗਾ, ਅਤੇ ਉਹਨੇ ਮੇਰਾ ਸੌਲ ਖਿੱਚ ਕੇ ਗੋਹੇ 'ਚ ਲਬੇੜਤਾ। ਇੱਕ ਨੂੰ ਖੋਲ੍ਹਣ ਲੱਗ ਜਾਂਦੀ ਹਾਂ, ਦੂਜੀ ਫਿਰ ਸੌਲ ਨੂੰ ਚਿੰਬੜ ਜਾਂਦੀ ਆ, ਅਤੇ ਫਿਰ ਤਾਂ ਕਰਕੇ ਆਪਾਂ ਲਾਹ ਤਾ। ਬਹੁਤ ਤੰਗ ਕਰਦੀਆਂ ਨੇ, ਜੇ ਇੱਕ ਨੂੰ ਪਾਉਣ ਲੱਗ ਜੇ ਤਾਂ ਦੂਜੀ ਬਸ ਮਗਰੋਂ ਕੱਪੜੇ ਖਾਣ ਬਹਿ ਜੂਗੀ। ਸਾਡੀ ਵਹਿੜ ਦੀ ਵੀ ਆਦਤ ਆ, ਜੇ ਮੈਂ ਉਹਨੂੰ ਧਾਰ ਚੋਣੀ ਹੁੰਦੀ ਆ ਅਤੇ ਪਿੱਛੇ ਜਾਂ ਤਾਂ ਵੀ ਕੱਪੜੇ ਖਾਣ ਲੱਗ ਜੂ ਜਾਂ ਮੇਰੀ ਪੋਨੀ ਖਿੱਚ ਕੇ ਲੈ ਜੂ। ਅੱਗੇ ਮੈਂ ਕਹਿੰਦੀ ਮੇਰੇ ਤਾਂ ਅੱਗੇ ਚਾਰ ਵਾਲ ਆ ਭੈਣੇ। ਐਵੇਂ ਤੰਗ ਕਰਦੇ ਆ ਪਸ਼ੂ। ਕਹਿਣ ਲੱਗ ਗਿਆ ਮਾਮੀ ਪਸ਼ੂਆਂ ਨਾਲ ਪਸ਼ੂ ਹੋਣਾ ਬਹੁਤ ਔਖਾ। ਮੈਂ ਕਿਹਾ ਵੀ ਭਰਾਵਾ ਪੁੱਛ ਨਾ। ਅਤੇ ਅੱਜ ਬਣਾਈ ਸੀ ਉਹਨੇ ਵੀਡੀਓ, ਕਹਿੰਦਾ ਅੱਜ ਮੈਂ ਬਲੌਗ ਬਣਾਉਣਾ ਤੇਰਾ। ਮੈਂ ਆਖਿਆ ਉਹਦੇ ਕੋਲ ਆਈਫੋਨ ਆ ਵੀ ਜ਼ਿਆਦਾ ਕਲੀਅਰਟੀ ਆਊਗੀ, ਪਰ ਭਾਈ ਉਹਦੇ ਫੋਨ ਨਾਲੋਂ ਤਾਂ ਮੇਰਾ ਫੋਨ ਹੀ ਵਧੀਆ।
ਅਤੇ ਇੱਥੇ ਆਪਾਂ ਕੱਖ ਪੱਠਾ ਪਾ ਤਾ ਅਤੇ ਚੋਣ ਲੱਗ ਗਏ ਧਾਰਾਂ। ਅਤੇ ਇੱਕ ਜੱਗੀ ਗਿੱਲ ਵੀਰ ਜੀ, ਉਹ ਗਏ ਨੇ ਹੋਏ ਨੇ ਕਨੇਡਾ, ਉਹ ਮੈਸੇਜ ਵੀ ਕਮੈਂਟ ਕਰਦੇ ਹੁੰਦੇ ਨੇਗੇ ਡੇਲੀ। ਅਤੇ ਵੀਰ ਹਮੇਸ਼ਾ ਕਹਿੰਦੇ ਆ ਨਾ ਵੀ ਭੈਣੇ ਤੁਸੀਂ ਮੈਪਲੀ ਫੀਡ ਪਾਓ, ਮੈਪਲੀ ਬੈੜ ਨੂੰ। ਵੀਰੇ ਸਾਡੇ ਤਾਂ ਮੈਨੂੰ ਲੱਗਦਾ ਵੀ ਇੱਧਰੋਂ ਨਹੀਂ ਮਿਲਣੀ ਸ਼ਾਇਦ, ਫਿਰ ਬਾਕੀ ਆਪਾਂ ਪੁੱਛ ਕੇ ਵੀ ਦੇਖਾਂਗੇ ਜੇ ਮਿਲੀ ਤਾਂ। ਅਤੇ ਇੱਕ ਵੀਰ ਨੇ ਪਹਿਲਾਂ ਵਾਲੀ ਵੀਡੀਓ 'ਚ ਪੁੱਛਿਆ ਸੀਗਾ ਵੀ ਤੁਸੀਂ ਅਚਾਰ ਮੁੱਲ ਲਿਆ ਜਾਂ ਆਪ ਪਾਇਆ? ਵੀਰੇ ਪਾਇਆ ਸੀਗਾ ਅਸੀਂ 4 ਕਿੱਲਿਆਂ ਦਾ, ਪਹਿਲਾਂ ਸੀਗਾ ਸਾਡੇ 3 ਕਿੱਲਿਆਂ ਦਾ ਅਤੇ ਐਤਕੀ 4 ਦਾ ਪਾਇਆ ਸੀ। ਤਾਂ ਕਰਕੇ ਵੀ ਵਧੀਆ ਚੱਲ ਡੰਗਾ ਲਈ ਜਾਂਦਾ ਨਹੀਂ, ਸੰਨੀ ਰਲਾਉਣੀ ਤਾਂ ਭਾਈ ਬਹੁਤ ਔਖੀ ਹੈ ਇੰਨੇ ਪਸ਼ੂਆਂ 'ਚ ਤਾਂ ਖਾਸ ਕਰਕੇ। ਅਤੇ ਆਪਾਂ ਸਾਰਿਆਂ ਤੋਂ ਪਹਿਲਾਂ ਇਹ ਮੱਝ ਦੀ ਧਾਰ ਚੋਣੇ ਹੁੰਦੇ ਆ, ਜਿਹੜੀ ਆ ਹੁਣ ਸੂਈ ਸੀ, ਇਹਨੂੰ ਹੋ ਗਏ 3 ਮਹੀਨੇ ਸੂਈ ਨੂੰ। ਇਹ ਦੇਖ ਰਹੀ ਸੀ ਇੱਧਰ ਫੌਜੀ ਕੰਨੀ ਅਤੇ ਉਹ ਕਰੀ ਜਾਂਦਾ ਸੀ ਮਾਮੀ ਹਿਲਦੀ ਤਾਂ ਨਹੀਂ, ਮੈਂ ਵੀਡੀਓ ਬਣਾ ਰਿਹਾ ਸੀ। ਵੀਡੀਓ ਬਣਾਇਆ ਕਰੇ ਅਤੇ ਫਿਰ ਥੋੜ੍ਹੀ ਜਿਹੀ ਬਣਾ ਕੇ ਹੁਣ ਮੈਂ ਮਾਮੀ ਜਾਨਾ ਅਤੇ ਮੈਨੂੰ ਫੇਰ ਬੋਲ ਮਾਰਦੀ, ਉਦੋਂ ਮਿੰਟ 'ਚ ਜਾ ਕੇ ਸੌਂ ਜਿਆ ਕਰੇ। ਪਹਿਲਾਂ ਆਪ ਹੀ ਸ਼ੁਰੂਆਤ ਕਰਤੀ, ਕਹਿੰਦਾ ਮੈਂ ਬਲੌਗ ਬਣਾਊਂ। ਅਤੇ ਗਿੱਲ ਵਿਕਰਮਜੀਤ ਜੀ, ਉਹ ਵੀ ਸੋਹਣੇ ਸੋਹਣੇ ਕਮੈਂਟ ਕਰਦੇ ਹੁੰਦੇ ਨੇ, ਕਹਿੰਦੇ ਤੁਸੀਂ ਖੁੱਲ੍ਹ ਕੇ ਆਪਦੇ ਵਿਚਾਰ ਰੱਖਦੇ ਹੋ। ਵੀਰੇ ਜਿਹੜਾ ਕੁਛ ਹੈ ਨਾ ਵੀ ਆਪਣੇ ਦਿਲ 'ਚ ਹੁੰਦਾ ਆਪਾਂ ਸਭ ਕੁਛ ਬਿਆਨ ਕਰ ਦਿੰਦੇ ਹਾਂ, ਕੋਈ ਕਿਸੇ ਗੱਲ ਦੀ ਐਂ ਨਹੀਂ ਕਰਦੇ ਵੀ ਆਪਾਂ ਕਿਸੇ ਵੀ ਗੱਲ ਦਾ ਕਿਸੇ ਦਾ ਝੂਠ ਬੋਲਦੇ ਹਾਂ। ਬਸ ਜਿਹੋ ਜਿਹੇ ਹੈਗੇ ਆ ਨਾ ਤੁਹਾਡੇ ਸਾਹਮਣੇ ਆ। ਇਹ ਆਪਾਂ ਆ ਗਏ ਨੈਕਸਟ ਮੱਝ ਦੀ ਧਾਰ ਚੋਣ। ਇਹ ਆ ਗਈ ਜੀ ਆਪਣੀ ਮੱਝ ਤੋਕੜ। ਅਤੇ ਇੱਥੇ ਸੀਗਾ ਬਹੁਤ ਹਨੇਰਾ, ਹਨੇਰੇ ਜਿਹੇ 'ਚ ਪਤਾ ਨਹੀਂ ਕਿਵੇਂ ਬਣਾ ਲਈ ਵੀਡੀਓ। ਅਤੇ ਇਸ ਤੋਂ ਬਾਅਦ ਦੂਜੀ ਮੱਝ ਦੀ ਚੋਵਾਂਗੇ, ਫਿਰ ਲਾਸਟ 'ਤੇ ਬੈੜ ਦੀ। ਇਹ ਹੌਲੀ ਹੌਲੀ ਲਾਉਂਦੀ ਹੈਗੀ ਧਾਰ ਧਾਰ ਕਰਕੇ। ਇਹ 4 ਮਹੀਨਿਆਂ ਦੀ ਗੱਭਣ ਹੋ ਗਈ ਜੀ।
ਹਾਂ, ਡਰਦੀ ਤਾਂ ਨਹੀਂ?
ਤੇ ਧਾਰਾਂ ਧੂਰਾਂ ਚੋ ਕੇ ਤੇ ਆਪਾਂ ਸਿੱਟਣ ਲੱਗ ਗਏ ਜੀ ਗੋਹਾ। ਤੇ ਇੱਥੇ ਮੈਨੂੰ ਪਸ਼ੂਆਂ 'ਚ ਹੀ ਨਾ 6:15 ਵਾਂਗੂ ਹੋ ਜਾਂਦਾ, ਕਈ ਵਾਰੀ 6:05 ਹੋ ਜਾਂਦੇ, ਕਦੇ 10, 6:15 ਤਾਂ ਹੋ ਹੀ ਜਾਂਦੇ ਨੇ। ਫਿਰ ਆਪਾਂ ਉੱਧਰ ਜਾ ਕੇ ਚਾਹ ਪਾਣੀ ਕਰਦੇ ਹਾਂ, ਦੁੱਧ ਬਾਅਦ ਸਾਂਭਦੇ ਹਾਂ, ਜਿਹੜੇ ਘਰਾਂ ਵਾਲੇ ਲੈ ਕੇ ਜਾਂਦੇ ਉਹਨਾਂ ਦਾ ਪਾਉਂਦੇ ਹਾਂ, ਡੇਅਰੀ ਵਾਲਾ ਪਾ ਕੇ ਰੱਖਦੇ ਹਾਂ, ਫਿਰ ਦੁੱਧ ਰਿੜਕਦੇ ਹਾਂ। ਅਤੇ ਇਸ ਵੇਲੇ ਤਾਂ ਆਪਣੇ ਨੌਨ ਸਟੋਪ ਕੰਮ ਹੀ ਆ ਸਾਰੇ। ਦੇਖੋ 4:15 'ਤੇ ਉੱਠੀ, 10-11 ਵਜੇ ਤੱਕ ਜਮਾਂ ਅੱਡੀ ਨਹੀਂ ਲੱਗਦੀ। ਅਤੇ ਇੱਕ ਨਾ ਪੁੱਛਦੇ ਹੁੰਦੇ ਨੇ ਕਿ ਵੀ ਚੱਲ ਇਹ ਸਰਵਾਈਕਲ ਦਾ ਇਲਾਜ ਹੈਗਾ, ਤੁਸੀਂ ਕਰਾ ਲਓ। ਵੀਰੇ ਪਤਾ ਨਹੀਂ ਕਿਉਂ ਮੇਰੀ ਬਾਂਹ ਹੀ ਜ਼ਿਆਦਾ ਦੁਖਦੀ ਆ, ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ, ਇੱਕ ਬਾਂਹ ਬਹੁਤ ਜ਼ਿਆਦਾ। ਅਤੇ ਬਸ ਸਰਵਾਈਕਲ ਨਾਲ ਧੌਣ 'ਚ ਹੁਣ ਮੈਨੂੰ ਪਤਾ ਹੈ ਨਾ ਵੀ ਚਾਰੇ ਧਾਰਾਂ ਚੋਈਆਂ ਨੇ ਅਤੇ ਮੇਰੀ ਧੌਣ ਇੰਨਾ ਦਰਦ ਕਰ ਰਹੀ ਹੈ ਨਾ ਬਹੁਤ ਜ਼ਿਆਦਾ, ਚੱਕਰ ਆਉਣ ਲੱਗ ਜਾਂਦੇ ਨੇ। ਅਤੇ ਇੱਕ ਕਮੈਂਟ ਸੋਹਣੇ ਸੋਹਣੇ ਕਰਦੇ ਹੁੰਦੇ ਨੇ ਲਵਪ੍ਰੀਤ dairy farm, ਹੈਪੀ ਮਾਨ ਦੀ ID ਤੋਂ ਭੈਣ ਕਹਿੰਦੇ ਨੇ, ਭੈਣੇ ਤੇਰਾ ਮਾੜਾ ਟਾਈਮ ਕੀ ਆਇਆ ਹੈ ਨਾ, ਤੂੰ ਸਾਨੂੰ ਦੱਸ ਵੀ ਮਨ ਹਲਕਾ ਹੋ ਜਾਂਦਾ। ਭੈਣੇ ਹੈ ਨਾ ਸਾਰੇ ਨਹੀਂ ਤੁਹਾਡੇ ਵਰਗੇ ਹੁੰਦੇ, ਵਿੱਚ ਹੁੰਦੇ ਨੇ ਹੈ ਨਾ ਜਿਹੜੇ ਵੀ ਮਜ਼ਾਕ ਵੀ ਉਡਾਉਂਦੇ ਨੇ। ਪਰ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਦੱਸਾਂਗੇ ਜ਼ਰੂਰ, ਪਰ ਜਦੋਂ ਆਪਣੇ 'ਤੇ ਵਧੀਆ ਚੰਗਾ ਟਾਈਮ ਆਇਆ ਉਦੋਂ, ਉਨਾ ਚਿਰ ਨਹੀਂ ਦੱਸ ਸਕਦੇ ਭੈਣੇ, ਸਾਰੇ ਤੇਰੇ ਵਰਗੇ ਨਹੀਂ ਹੈਗੇ ਹੈ ਨਾ। ਅਤੇ ਚਲੋ ਜੀ, ਹੁਣ ਆਪਾਂ ਸਿੱਟਦੇ ਹਾਂ ਗੋਹਾ ਕੂੜਾ, ਫਿਰ ਬਸ ਦੂਜਾ ਕੰਮ। ਅਤੇ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਕਿੰਨੇ ਪੈਸੇ ਕਮਾਉਂਦੇ ਹੋ ਮਹੀਨੇ ਦੇ? ਪੈਸੇ ਤਾਂ ਵੀਰੇ ਵਧੀਆ ਬਣ ਜਾਂਦੇ ਨੇ ਅਤੇ ਪਰ ਆਉਂਦੇ ਜਾਂਦੇ ਪਤਾ ਨਹੀਂ ਕਿੱਧਰ ਨੂੰ ਹੈ। ਅਤੇ ਸੁਖਚੈਨ ਸਿੰਘ ਜੀ ਉਹ ਹਮੇਸ਼ਾ ਕਹਿੰਦੇ ਨੇ ਭੈਣੇ ਗਾਂ ਦਵਾ ਦਿਓ। ਵੀਰੇ ਹੈ ਨਾ ਕਿਸੇ ਦੀ ਤਸੱਲੀ ਨਹੀਂ ਹੁੰਦੀ, ਥੋੜ੍ਹਾ ਡਰ ਲੱਗਦਾ। ਵੈਸੇ ਇੱਥੇ ਮੈਂ ਸਾਡਿਆਂ ਨੂੰ ਕਈਆਂ ਨੂੰ ਕਿਹਾ ਵਾ ਵੀ ਹੈ, ਜਦੋਂ ਵੀਰੇ ਵੀ ਵਧੀਆ ਗਾਂ ਹੋਈ ਤਾਂ ਜ਼ਰੂਰ ਦੱਸਾਂਗੇ। ਅਤੇ ਤਨਵੀਰ ਕੌਰ ਉਹ ਕਹਿੰਦੇ ਵੀ ਵਾਲ ਕੱਟਣ ਵਾਲੇ ਹੈ ਨਾ ਪਸ਼ੂਆਂ ਦੇ ਵੀ ਉਹਦਾ ਨੰਬਰ ਦੇ ਦਿਓ ਭਾਈ ਦਾ। ਵੀਰੇ ਅਸੀਂ ਤਾਂ ਆਪ ਹੀ ਕੱਟ ਦਿੰਦੇ ਹੈਗੇ, ਉਸ ਤਰ੍ਹਾਂ ਘਰੇ ਫੇਰ ਦਿੰਦੇ ਨੇ ਆਪ ਹੀ, ਅਸੀਂ ਕਿਤੇ ਕਟਵਾਏ ਨਹੀਂ। ਅਤੇ ਉਹ ਆਪਾਂ ਨੂੰ ਕਿਸੇ ਦਾ ਨੰਬਰ ਨਹੀਂ ਪਤਾ, ਨਾ ਹੀ ਹੈਗਾ ਵੀਰੇ ਕੋਲੇ। ਅਤੇ ਚਲੋ ਜੀ, ਆਪਾਂ ਹੁਣ ਅੱਗੇ ਸੋਹਣੀ ਜਿਹੀ ਕੋਈ ਵੀਡੀਓ ਲੈ ਕੇ ਆਵਾਂਗੇ। ਅਤੇ ਇੱਕ ਬਾਈ ਪਿੰਦੀ ਸਿੱਧੂ ਦੇ ਫਾਰਮ, ਬਾਈ ਪਿੰਦੀ ਸਿੱਧੂ ਵਾਲੇ ਚੈਨਲ 'ਤੇ ਵੀਡੀਓ ਦੇਖਿਓ ਤੁਸੀਂ, ਉਹ ਸਾਡੇ ਪਿੰਡ ਦੀ ਬਣੀ ਹੋਈ ਹੈਗੀ। ਉਹਨਾਂ ਨੇ 3.5 ਲੱਖ ਦੀ ਮੱਝ ਵੇਚੀ ਆ, ਬਾਈ ਨਿੱਕੇ ਨੇ ਵੇਚੀ ਆ, ਸਾਡੇ ਇੱਥੇ ਘਰਾਂ 'ਚੋਂ ਹੀ ਆ। ਅਤੇ ਆਪਾਂ ਵੀ ਉਹਨਾਂ ਦੇ ਘਰੇ ਜਾ ਕੇ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਅਤੇ ਚਲੋ ਜੀ, ਆ ਸਾਡਾ ਗੱਗੂ ਐਂ ਦੁੱਧ ਪੀ ਲੈਂਦਾ, ਪਹਿਲਾਂ ਵੀ ਬੋਤਲ ਨਾਲ ਪੀਂਦਾ ਸੀ, ਹੁਣ ਬੱਠਲ 'ਚ ਧਰ ਦਿੰਦੇ ਇਹਨੂੰ, ਵਧੀਆ ਪੀ ਲੈਂਦਾ ਹੁਣ। ਚਲੋ ਜੀ, ਆਪਾਂ ਮਿਲਾਂਗੇ ਹੁਣ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਅਤੇ ਐਵੇਂ ਹੌਸਲਾ ਅਫਜ਼ਾਈ ਕਰਦੇ ਰਹੋ ਪਲੀਜ਼। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਏ।